ਤਦੋਂ ਅਸੀਂ ਦਿਨਾਂ ਨਗਰੋਂ ਜਾਈਏ ਲਗਭਗ ਸਰਪੰਚ ਸੋ 40 ਲੱਖ ਦੀ ਇਸ ਕੀ ਸੋਨਿਆ ਘੋਟੇ ਤੇ ਸੰਜੀਤ ਰੋਡ ਦੇ ਪਿੰਡਾਂ 60 ਲੱਖ ਰੁਪਏ ਦਾ ਪਾਰਕ ਬਣਾਉਂਦਾ ਜਿੱਕੇ ਸਭ ਸ਼ਹਿਰ ਕਰ ਲੋ ਤੇ ਅਸਾਂ ਦੇ ਇਲਾਕੇ ਦਾ ਇਸ ਇਲਾਕੇ ਦਾ ਇਹ ਅਸੀਂ ਵੀ ਫੈਸਲਾ ਕੀਤਾ ਵੀ ਨਹੀਂ ਕਿ ਲੋਕਾਂ ਦੀ ਮੰਗਾਂ ਤੇ ਅਸੀਂ ਰੋਡ ਤੇ ਜਾਣਾ ਤੁਸੀਂ ਰੋਡ ਹੀ ਨਹੀਂ ਬਣਾਉਂਦੇ ਯਾਰ ਨਹੀਂ ਉਡਾਲੇ ਤੋਂ ਸ਼ਾਇਦ ਅੱਜ ਇੱਥੇ ਹੋਣ ਇਹ ਇਹਨਾਂ ਨੇ ਸਲਾਹ ਦਿੱਤੀ ਕਿ ਅਸੀਂ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ਼੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ ਇਹ ਰੋਡ ਲੰਬੇ ਅਸੇ ਤੋਂ ਕਈ ਸਾਲਾਂ ਤੋਂ ਜਿਹੜਾ ਉਹ ਖੰਡਰ ਸੀਗਾ ਕਈ ਸਰਕਾਰਾਂ ਆਈਆਂ ਕਈ ਸਰਕਾਰਾਂ ਗਈਆਂ ਪਰ ਇੱਥੋਂ ਦੇ ਲੋਕਾਂ ਦੀ ਬਿਵਤਾ ਦੂਰ ਨਹੀਂ ਹੋਈ ਸੋ ਮੈਂ ਜਦੋਂ ਐਮਐਲਏ ਬਣਿਆ ਤੇ ਇਸ ਇਲਾਕੇ ਦੀਆਂ ਸੜਕਾਂ ਵੱਲ ਦੇਖ ਕੇ ਮੇਰੇ ਮਨ 'ਚ ਕੋਈ ਜਿਹੜਾ ਚਾਹ ਸੀਗਾ ਵੀ ਉਹ ਘੜੀ ਉਹ ਪਲ ਜਲਦੀ ਆਣ ਜਦੋਂ ਮੈਂ ਨਾ ਸੜਕਾਂ ਦਾ ਨਿਰਮਾਣ ਕਰਕੇ ਆਪਣੇ ਇਲਾਕੇ ਦੇ ਲੋਕਾਂ ਦੀ ਝੋਲੀ 'ਚ ਪਾਵਾਂ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਖੁੱਲੇ ਮਨ ਦੇ ਨਾਲ ਮੇਰੇ ਹਲਕੇ ਨੂੰ ਪੈਸੇ ਦਿੱਤੇ ਆ ਸੋ ਜਿੱਥੇ ਬਾਕੀ 74 ਸੜਕਾਂ ਦਾ ਮਤਲਬ ਕੰਮ ਲੱਗੇ ਉਹਨਾਂ ਲਈ ਪੈਸੇ ਆਏ ਆ ਵਿਸ਼ੇਸ਼ ਸੌਰਤੇ ਮੇਰੇ ਇਲਾਕੇ ਦੀ ਜਿਹੜੀ ਸੜਕ ਹੈ ਇਹ ਪਲਾਨ ਡੋਰ 'ਚ ਪਈ ਹੈ ਸੋ ਮੈਨੂੰ ਖੁਸ਼ੀ ਆ ਅੱਜ ਇਹ 30-35 ਪਿੰਡਾਂ ਦੇ ਲੋਕਾਂ ਦੇ ਜਿਹੜੇ ਲੰਬੇ ਸਮੇਂ ਤੋਂ ਉਹਨਾਂ ਦਾ ਜਿਹੜਾ ਉਹ ਡਿਮਾਂਡ ਸੀਗੀ ਉਹਨੂੰ ਅੱਜ ਬੁਰਪਿਆ ਸੋ ਇਹ ਸੜਕ ਜਿਹੜੀ ਆ 11 ਕਿਲੋਮੀਟਰ ਲੰਬੀ ਹੋਏਗੀ ਕਰੋਟਾ 2 ਆਪਣਾ ਦੀਨਾ ਨਗਰ ਔਰ ਕਮਾਲ ਦੀ ਗੱਲ ਇਹ ਆ ਕਿ ਇਸ ਰੋਡ ਦੇ ਅੰਦਰ 6.5 ਬਹੁਤ ਹੀ ਵੱਡੇ ਨਾਂ ਸ਼ਹੀਦ ਗੁਰਵਜਨ ਸਿੰਘ ਸਲਾਰੀਆ ਜਿਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਉਹ ਚੋਹਰੇ ਚੱਕਰ ਮਿਲਿਆ ਤੇ ਦੇਵਾਨਾ ਜਿਹੜੇ ਬਾਲੀਵੁੱਡ ਦੇ ਵੱਡੇ ਸਟਾਰ ਨੇ ਘਰੋਟਾ ਉਹਨਾਂ ਦਾ ਪਿੰਡ ਆ ਸੋ ਵੱਡੇ ਮਰੁਖ ਨੇ ਵੱਡੇ ਸਟਾਰ ਨੇ ਜਿਨ੍ਹਾਂ ਦੇ ਪਿੰਡੇ ਸੇ ਰੋਡ ਤੇ ਪੈਂਦੇ ਆ ਸੋ ਇਹ 11 ਕਿਲੋਮੀਟਰ ਲੰਬੀ ਔਰ 9 ਕਰੋੜ 65 ਲੱਖ ਰੁਪਏ ਦੇ ਵਿੱਚ ਦੀ ਆ ਇਹ ਸੜਕ ਦਾ ਨਿਰਮਾਣ ਹੋਣਾ 12 ਫੁੱਟ ਚੌੜੀ ਹੋਏਗੀ ਸੋ ਇਸ ਬਾਦ ਦੰਦ ਮੈਂ ਵੀ ਅੱਜ ਕਾਫੀ ਹੌਲਾ ਮਹਿਸੂਸ ਕਰ ਰਿਹਾ ਸੋ ਮੇਰੇ ਇਲਾਕੇ ਦੇ ਲੋਕਾਂ ਨੂੰ ਅੱਜ ਤੁਸੀਂ ਦੇਖਿਆ ਵੱਡੀ ਗਿਣਤੀ ਚ ਲੋਕ ਆਏ ਆ ਤੇ ਕਮਾਲ ਦੀ ਗੱਲ ਤੇ ਆ ਤੇ ਜਿਹੜੇ ਪਟਾਕੇ ਆ ਮੁੰਡੇ ਦੀ ਘੋੜੀ ਚੜਨ ਦੇ ਲਈ ਲੋਕੀ ਚਲਾਉਂਦੇ ਸੀ ਉਹ ਅੱਜ ਸੜਕ ਦੇ ਅਧਿਕਾਰ ਨੂੰ ਤੇ ਲੋਕੀ ਚਲਾ ਰਹੇ ਆ ਤੇ ਲੋਕਾਂ ਦੇ ਅੰਦਰ ਜਿਹੜਾ ਖੁਸ਼ੀ ਦਾ ਉਲਾਸ ਹੈ ਜੋ ਮੇਰੇ ਵੱਲ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ 9 ਕਰੋੜ 5 ਲੱਖ ਦੇ ਵਿੱਚ ਸੜਕ ਦਾ ਨਿਰਮਾਣ ਹੋਣਾ ਤੇ ਮੈਂ ਅਫਸਰ ਸਾਡੇ ਨਾਲ ਖੜੇ ਨੇ ਸਾਡੇ ਐਕਸ਼ਨ ਤੇ ਸਾਡੇ ਜਿਨ੍ਹਾਂ ਨੇ ਕੰਮ ਕਰਨਾ ਇਸ ਫਰਮ ਨੇ ਉਹ ਠੇਕੇਦਾਰ ਸਾਹਿਬ ਵੀ ਨਾਲ ਖੜੇ ਆ ਤੇ ਮੈਂ ਕੱਲ ਵੀ ਪਰਸਨਲ ਮਿਲ ਕੇ ਇਹਨਾਂ ਨੂੰ ਗੱਲ ਕਹੀ ਸੀ ਤੇ ਅੱਜ ਵੀ মিডিਆ ਸਾਹਮਣੇ ਕਹਿ ਰਿਹਾ ਕਿ 9 ਕਰੋੜ 65 ਲੱਖ ਦੇ ਵਿੱਚੋਂ ਅਸੀਂ 1 ਰੁਪਈਆ ਵੀ ਜਿਹੜਾ ਆ ਸਾਡਾ ਜਿਹੜਾ ਜਿਹਾ ਹਿੱਸਾ ਨਹੀਂ ਹੋਵੇਗਾ ਤੁਸੀਂ ਇਮਾਨਦਾਰ ਨਾਲ ਕੰਮ ਕਰਨਾ ਫ੍ਰੀडम ਹੋ ਕੇ ਕੰਮ ਕਰਨਾ ਔਰ ਅਸੀਂ ਇਹ ਪੈਸਾ ਲੋਕਾਂ ਦਾ ਪੈਸਾ ਲੋਕਾਂ ਦੇ ਨਾਲ ਲੱਗੇ ਇਹੀ ਇਹਨਾਂ ਨੂੰ ਅਸੀਂ ਜਿਹੜੀ ਉਹਦਾਦ ਕੀਤੀ ਆ ਵਧੀਆ ਕੰਮ ਹੋਵੇ ਸੋ ਮੇਰੇ ਵੱਲੋਂ ਲੱਖਾਂ ਵਸਿਆਰੋਂ ਬਹੁਤ-ਬਹੁਤ ਮੁਬਾਰਕਾਂ